गांव दोदे, जिला तरनतारन, जहां पर ਗੁਰਦੁਆਰਾ ਧੰਨ ਧੰਨ ਬਾਬੇ ਸ਼ਹੀਦ ਜੀ ਦਾ ਸਾਲਾਨਾ ਜੋੜ ਮੇਲਾ ਔਰ ਮੁੱਖ ਸੇਵਾਦਾਰ ਹਰਪ੍ਰੀਤ ਸਿੰਘ ਹੈਪੀ, ਕੁਲਵੰਤ ਸਿੰਘ ਜੀ, ਮੇਜਰ ਸਿੰਘ ਜੀ, ਡਾਕਟਰ ਤਰਸੇਮ ਸਿੰਘ ਜੀ, ਦਿਲਬਾਗ ਸਿੰਘ ਜੀ, ਰਾਜੂ ਗੁਲਾਲ ਸਿੰਘ ਜੀ, ਡਾਕਟਰ ਬਲਜੀਤ ਸਿੰਘ ਜੀ, ਸੰਦੀਪ ਸਿੰਘ ਜੀ, ਯਾਦਗਿਲ ਕਵਲ ਮੈਂਬਰ, ਗੁਰਭੇਜ ਮੈਂਬਰ और सारे सेवादारों के सहयोग के साथ मेला बड़ी श्रद्धा भाव से मनाया गया। पत्रकार संतोष राजपूत के साथ अमृतपाल की विशेष रिपोर्ट।
ਵਾਹਿਗੁਰੂ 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 ਵਾਹਿਗੁਰੂ
ਇਹ ਛੋਟਾ ਜਿਹਾ ਪਿੰਡ ਦੋਦੇ ਟਾਰੀ ਰੋਡ ਤੇ ਸਥਿਤ ਆ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਥਿਤ ਆ ਇਹ ਪਿੰਡ ਤੇ ਨਜ਼ਦੀਕ ਇਹ ਬਾਬੇ ਬੁੱਢੇ ਦੇ ਲਾਗੇ ਆ। ਇਸ ਪਿੰਡ ਦੀ ਸੰਗਤ, ਦੂਰੋਂ ਨੇੜਿਓਂ ਆਉਣ ਵਾਲੀ ਸੰਗਤ, ਬਾਹਰੋਂ ਐਨ ਆਰ ਆਈ ਲੋਕ, ਸਾਰੇ ਪੰਜਾਬ ਦੇ ਲੋਕ, ਸਾਰੇ ਵਰਲਡ ਦੇ ਲੋਕ ਇਹਨੂੰ ਮੰਨਦੇ ਆ। ਇਹ ਸ਼ਹੀਦਾਂ ਦਾ ਗੁਰਦੁਆਰਾ ਕੋਈ ਅਸੀਂ ਪੰਜਾਹ ਸੱਠ ਸਾਲ ਤੋਂ ਪੁਰਾਣਾ ਵੇਖ ਰਹੇ ਹਾਂ। ਕੋਈ ਮੇਰੀ ਵੀ ਉਮਰ ਪੰਜਾਹ ਬਵੰਜਾ ਸਾਲ ਹੋ ਗਈ ਆ, ਉਦੋਂ ਤੋਂ ਹੀ ਵੇਖ ਰਹੇ ਹਾਂ। ਪਹਿਲੇ ਇੱਕ ਛੋਟਾ ਜਿਹਾ ਕਮਰਾ ਸੀ। ਜਿਉਂ-ਜਿਉਂ ਸੰਗਤ ਦੀਆਂ ਮੁਰਾਦਾਂ ਪੂਰੀਆਂ ਹੋਈਆਂ, ਸੰਗਤ ਨੇ ਤਿਲ ਫੁੱਲ ਕਰਕੇ, ਪਿੰਡ ਦੀ ਸੰਗਤ ਨੇ ਇੱਕ ਇੱਕ ਪੈਸਾ ਜੋੜ ਕੇ ਆਪਣੀ ਦਹਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਇਹ ਗੁਰਦੁਆਰਾ ਬਣਾਇਆ ਹੋਇਆ। ਸਾਡੇ ਪਿੰਡ ਦੀ ਜਿਹੜੀ ਕਮੇਟੀ ਦੋਦਿਆਂ ਦੀ, ਇਹ ਸਾਡੇ ਪਿੰਡ ਨੌਜਵਾਨਾਂ ਦੀ ਕਮੇਟੀ ਆ, ਜਿਹਦਾ ਮੈਂਬਰ ਪ੍ਰਧਾਨ ਹਰਪ੍ਰੀਤ ਸਿੰਘ ਤੇ ਹੋਰ ਜਿੰਨੇ ਵੀ ਮੈਂਬਰ ਆ, ਆ ਕੰਤਵੀਰ ਆ, ਹੋਰ ਵੀਰ ਨੇ, ਜਿੰਨੇ ਵੀ ਪਿੰਡ ਦੇ ਮੋਹਤਬਾਰ ਸੱਜਣ ਨੇ, ਸਾਰਿਆਂ ਨੇ ਵੱਧ ਚੜ ਕੇ ਹਿੱਸਾ ਪਾਇਆ, ਸਾਰਿਆਂ ਨੇ ਵੱਧ ਚੜ ਕੇ ਸੇਵਾ ਕੀਤੀ ਆ। ਮੈਂ ਬਵੰਜਾ ਪਾਠ ਜਿਹੜੇ ਐਤਕੀ ਹੋਏ ਆ, ਹਰ ਸਾਲ ਵੱਡੇ ਪਾਠਾਂ ਦੀ ਲੜੀ ਚੱਲਦੀ ਆ। ਜਿਉਂ-ਜਿਉਂ ਲੋਕਾਂ ਦੇ ਕਾਰਜ ਪੂਰੇ ਹੁੰਦੇ ਆ, ਪਾਠਾਂ ਦੀਆਂ ਲੜੀਆਂ ਵੱਧਦੀਆਂ ਜਾਂਦੀਆਂ। ਮੇਰਾ ਖਿਆਲ ਆ ਵੀ ਆਉਣ ਵਾਲੇ ਸਾਲ ਦੇ ਵਿੱਚ ਕੋਈ ਸੌ ਤੋਂ ਵੱਧ ਪਾਠ ਹੋਣਗੇ। ਕਿਉਂ ਕਦੀ ਉਹ ਸਮਾਂ ਆਊਗਾ, ਸਾਡੇ ਕੋਲ ਇਹ ਬਿਲਡਿੰਗ ਵੀ ਛੋਟੀ ਪੈ ਜਾਣੀ ਆ, ਫਿਰ ਮਹਾਰਾਜ ਹੋਰ ਬਿਲਡਿੰਗ ਬਣਾਊਗਾ। ਲੰਗਰ ਹਾਲ ਬਣ ਰਹੇ ਨੇ। ਸੰਗਤਾਂ ਨੂੰ ਅੱਜ ਦਸ ਦਿਨ ਹੋ ਗਏ ਲੰਗਰਾਂ ਛਕਦੀਆਂ ਆ। ਸੰਗਤਾਂ ਵੰਨ ਸੁਵੰਨੇ ਭੋਜਨ ਚੜਾਉਂਦੀਆਂ ਆ, ਭੋਜਨ ਇੱਥੇ ਬਣਦਾ ਆ। ਮੈਂ ਪੱਤਰਕਾਰਾਂ ਦੀ ਪੱਤਰਕਾਰਾਂ ਦੀ ਟੀਮ ਦਾ ਵੀ ਧੰਨਵਾਦ ਕਰਦਾ ਆ। ਪੂਰੇ ਦਸ ਦਿਨ ਹੋ ਗਏ ਮੇਲਾ ਚੱਲਦੇ ਨੂੰ। ਅੱਜ ਸ਼ਾਮ ਨੂੰ ਕੌਡੀ ਵੀ ਹੋਣੀ ਆ ਤੇ ਇਸ ਪਿੰਡ ਦੀ ਕੋਈ ਜ਼ਮੀਨ ਨਹੀਂ ਆ। ਇਹ ਪਿੰਡ ਦੇ ਲੋਕ, ਬੱਚੇ, ਬੁੱਢੇ, ਇਹਨਾਂ ਦੇ ਵੀਰ ਸਾਰੇ ਹੀ ਤਿਲ ਫੁੱਲ ਕਰਕੇ ਹਿੱਸਾ ਪਾਉਂਦੇ ਆ। ਹਰ ਸਾਲ ਇਹ ਮੇਲਾ ਬਾਈ ਸਤੰਬਰ ਨੂੰ ਮਨਾਇਆ ਜਾਂਦਾ ਆ ਤੇ ਇਹ ਇਦਾਂ ਹੀ ਮਨਾਇਆ ਜਾਊਗਾ। ਤੇ ਇਸ ਪਿੰਡ ਦੇ ਵਿੱਚ ਸਾਰਾ ਕੁਝ ਹੈਗਾ। ਬਾਕੀ ਇਸ ਪਿੰਡ ਦੇ ਵਿੱਚ ਕੁਝ ਸਮੈਕ ਹੀਰੋਇਨ ਜਿਹੜੇ ਲੋਕ ਵੇਚਦੇ ਆ, ਤੇ ਉਹਨਾਂ ਦਾ ਵੀ ਖਿਆਲ ਕੀਤਾ ਜਾਵੇ, ਉਹਨਾਂ ਨੂੰ ਧਿਆਨ ਕੀਤਾ ਜਾਵੇ। ਪਿੰਡ ਦੇ ਮੁੰਡੇ ਉਹ ਸਮੈਕਾਂ ਪੀ ਕੇ ਤਿੰਨ ਚਾਰ ਦਾ ਇੱਕ ਮਹੀਨਾ ਹੋ ਗਿਆ, ਦੋ ਮੁੰਡੇ ਸਗੇ ਭਰਾ ਮਰ ਗਏ, ਕੁਝ ਇੱਕ ਦੋ ਮੁੰਡੇ ਹੋਰ ਮਰ ਗਏ ਆ। ਮੇਰੀ ਸਰਕਾਰਾਂ ਅੱਗੇ ਬੇਨਤੀ ਆ ਕਿ ਸਾਡੇ ਪਿੰਡ ਦਾ ਨਸ਼ਾ ਵੀ ਬੰਦ ਕੀਤਾ ਜਾਵੇ। ਇੱਥੇ ਮਤਲਬ ਕਿ ਨਸ਼ਾ ਦੂਰੋਂ ਦੂਰੋਂ ਲੋਕ ਲੈਣ ਆਉਂਦੇ ਆ ਤੇ ਪਿੰਡ ਬਦਨਾਮ ਆ ਵਿੱਚੋਂ ਹੋਣਾ। ਮੈਂ ਪੁਲਿਸ ਦਾ ਦੀ ਸਿਫਤ ਕਰਦਾ ਕਿਉਂਕਿ ਇਹਨਾਂ ਨੇ ਦੋ ਤਿੰਨ ਜਾਣੇ ਚੁੱਕ ਕੇ ਅੰਦਰ ਦਿੱਤੇ ਸੀ, ਚਲੋ ਜ਼ਮਾਨਤ ਤੇ ਆ ਗਏ। ਤੇ ਅੱਗੋਂ ਤੋਂ ਇਹ ਪਿੰਡ ਦਾ ਇਹੋ ਹੀ ਭਲਾ ਆ ਵੀ ਇਹ ਨਸ਼ੇ ਨੂੰ ਨੱਥ ਪਾਈ ਜਾਵੇ ਤੇ ਸਾਡਾ ਪਿੰਡ ਸਿੱਖੀ ਦੇ ਨਾਲ ਜੁੜੇ ਤੇ ਵੱਧ ਤੋਂ ਵੱਧ ਲੋਕ ਅੰਮ੍ਰਿਤ ਛਕਣ ਤੇ ਨੌਜਵਾਨ ਖੇਡਾਂ ਵੱਲ ਵਧਣ। ਤੇ ਮੈਂ ਸਮੁੱਚੇ ਪੱਤਰਕਾਰਾਂ ਦੀ ਟੀਮ ਦਾ ਧੰਨਵਾਦ ਕਰਦਾ। ਹਾਂਜੀ, ਐਰਕੀ ਅੰਮ੍ਰਿਤ ਸੰਚਾਰ ਵੀ ਮੇਲੇ ਤੇ ਹੋਣੇ ਆ। ਹਰ ਸਾਲ ਜਿਹੜਾ ਅੰਮ੍ਰਿਤ ਸੰਚਾਰ ਹੋਇਆ ਕਰੂਗਾ ਤੇ ਮਤਲਬ ਇਸੇ ਤਰ੍ਹਾਂ ਹੀ ਮੇਲਾ ਵੱਧ ਤੋਂ ਵੱਧ ਲੱਗਿਆ ਕਰੂਗਾ।
सर, पंजाब में हाड़ आने के कारण लोग इससे बेघर हो गए हैं सर, उन लोगों के बारे में आप क्या कहना चाहते हैं?
ਜਿਹੜੇ ਹਾੜ ਆਏ ਆ, ਹੜ੍ਹਾਂ ਦੇ ਵਾਸਤੇ ਜਿੰਨੇ ਸਾਡੇ ਪਿੰਡ ਦੇ ਲੋਕ ਆ, ਇਹਨਾਂ ਵੱਧ ਚੜ੍ਹ ਕੇ ਹਿੱਸਾ ਪਾਇਆ ਆ। ਇਹਨਾਂ ਇੱਕ ਦੋ ਟਰਾਲੀਆਂ ਰਾਸ਼ਨ ਦੀਆਂ ਘੱਲੀਆਂ ਆ, ਤੂੜੀ ਤੰਦ ਵੀ ਘੱਲਿਆ, ਸੁੱਕਾ ਘੱਲਿਆ ਡੰਗਰਾਂ ਵਾਸਤੇ। ਅੱਗੇ ਤੋਂ ਵੀ ਡੀਜ਼ਲ ਦੀ ਸੇਵਾ ਵੀ ਕਰਾਂਗੇ ਜਿੰਨੇ ਜੋਗੇ ਹੈਗੇ ਆ। ਅਸੀਂ ਤਿਲ ਫੁੱਲ ਲੋਕਾਂ ਦੇ ਨਾਲ ਆ। ਬਾਕੀ ਕੋਈ ਗੱਲ ਨਹੀਂ, ਸਾਡਾ ਨਗਰ ਸਾਰਿਆਂ ਦੇ ਨਾਲ ਆ, ਸਾਰਾ ਪਿੰਡ ਸਹਿਯੋਗ ਦਿੰਦਾ ਆ ਸਾਰਿਆਂ ਦਾ। ਪਿੰਡ ਦਾ ਮਤਲਬ ਸਾਰੇ ਪਿੰਡ ਦੇ ਹੀ ਅਸੀਂ ਰਿਣੀ ਆ। ਤੇ ਜੇ ਕੋਈ ਗਲਤੀ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।